ਚੰਨਜੀਤ ਕੌਰ ਜੀ ਤੁਹਾਡਾ ਪਿੰਡ ਕਿਹੜਾ ਹੈ ਪਿੰਡ ਸਾਡਾ ਕੋਇਆ ਜੀ ਇੱਕ ਕੋਇ ਕਿੱਥੇ ਪੈਂਦਾ ਕੋਇਆ ਪੱਸੀ ਕੰਢੀ ਲਾਗੇ ਪੈਂਦਾ ਦੂਸਰੇ ਤੋਂ 9 ਕਿਲੋਮੀਟਰ ਪਿੱਛੇ ਨੂੰ ਅੱਛਾ ਜੀ ਅਸੀਂ ਤੁਹਾਨੂੰ ਕੁਛ ਤਕਰੀਬਨ 1 ਮਹੀਨਾ 40 ਦਿਨ ਪਹਿਲੇ ਇੱਕ ਸਰਵਿਸ ਪੈਕ ਦੇ ਗਏ ਸੀ ਪੰਜ ਉਸ ਹਾਂਜੀ ਤੇ ਉਸ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ ਉਸ ਤੋਂ ਪਹਿਲਾਂ ਸਾਡਾ 3 ਗ੍ਰੇਡ ਵਿੱਚ ਆ ਗਿਆ ਸੀ ਇਹ ਲੀਵਰ अच्छा तो ਤੁਹਾਡਾ ਲੀਵਰ ਜਿਹੜਾ 3 ਗ੍ਰੇਡ ਗ੍ਰੇਡ ਹੈ ਸੀਗਾ ਹਾਂਜੀ ਹਾਂ 3 ਗ੍ਰੇਡ ਸੀਗਾ ਅੱਛਾ ਜੀ ਤੇ ਹੁਣ ਤੁਹਾਡਾ ਤਕਰੀਬਨ 40 ਦਿਨ ਪੀਂਦਿਆ ਹੋ ਗਿਆ ਜੂਸ ਨੂੰ ਹਾਂਜੀ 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 ਤੇ ਹੁਣ ਤੁਹਾਡੇ ਜਿਹੜੇ ਟੈਸਟ ਕਰਾਇਓ ਕੀ ਹਾਲ ਤੋਂ ਬਣੀ ਲੀਵਰ ਦੀ ਕੀ ਆ ਹੁਣ ਤੁਹਾਡੇ ਟੈਸਟਾਂ ਤੋਂ ਬਿਲਕੁਲ ਕਲੀਅਰ ਆ ਰਿਹਾ ਅ ਜੀ ਲੀਵਰ ਤੁਹਾਡਾ 40 ਦਿਨ ਵਿੱਚ ਬਿਲਕੁਲ ਓਕੇ ਹੋ ਗਿਆ ਹਾਂਜੀ ਬਿਲਕੁਲ ਓਕੇ ਅੱਛਾ ਜੀ ਹਾਂਜੀ ਹਾਂਜੀ ਤੇ ਇਸ ਤੋਂ ਪਹਿਲੇ ਤੁਸੀਂ ਡਾਕਟਰ ਨੂੰ ਹੈ ਸੀਗਾ ਜੂਸ ਪੀਣ ਤੋਂ ਪਹਿਲੇ ਨਹੀਂ ਨਹੀਂ ਅੱਛਾ ਜੀ ਨਹੀਂ ਦਖਾਓ ਤੇ ਤੁਸੀਂ ਡਾਇਰੈਕਟ ਮਾਲੇ ਬਿੱਲ ਜੂਸ ਹੀ ਪੀਤਾ ਤਾਂ ਉਹਨਾਂ ਦਾ ਡਿਲੀਵਰੀ ਜਿਹੜਾ ਬਿਲਕੁਲ ਰੁਕੇ ਹੋਇਆ ਹੈ ਨਾ ਹਾਂਜੀ ਡਾਇਰੈਕਟ ਇਹ ਤੁਹਾਡੇ ਕੋਲ ਜੂ ਤੁਹਾਡੇ ਦਿੱਤਾ ਜੋ ਸੰਜਲ ਪਤਾ ਲੱਗਾ ਨਾ ਮੈਂ ਅਲਟਰਾਸਾਉਂਡ ਕੀਤੀ ਤੇ ਇੱਥੇ ਤੱਕ ਆ ਗਿਆ 30 ਜਿੱਤੇ ਤੱਕ ਰਹਿ ਤੇ ਆ ਗਿਆ ਫਿਰ ਉਹ ਜੱਕਦਮ ਫੇਹ ਨੱਠੇ ਹੀ ਨਾ ਇਹ ਫਿਰ ਉਹਦਾ ਡਿਪੈਂਡਾ ਬੰਦਾ ਮਿਲਿਆ ਉਹ ਫਿਰ ਸਾਡੇ ਮੂੰਹ ਮੇ ਰਸਿਆ ਤਾਂ ਸੀ ਉੱਥੇ ਗਏ ਐਟਨ ਸਾਡੀ ਸਿਹਤ ਬਿਲਕੁਲ ਠੀਕ ਠਾਕ ਆ ਅਛਾ ਜੀ ਗ੍ਰੇਡ 10 ਤੇ ਤੁਸੀਂ 3 ਹੋ ਗਿਆ ਜਦੋਂ ਤੁਹਾਨੂੰ ਇਹ ਰਿਜਲਟ ਕਰਾਇਆ ਟੈਸਟ ਕਰਾਇਆ ਪਹਿਲੇ ਪੈਕ ਕੀਤਾ ਅੱਛਾ ਜਦੋਂ ਹੁਣ ਤੁਸੀਂ ਪੈਕ ਲਿਆ ਤੇ ਉਸ ਤੋਂ ਬਾਅਦ ਤੁਸੀਂ ਜੂਸ ਲਿਆ ਇਹ ਹਾਂ ਜੀ ਤੇ ਅੱਜ ਤੁਹਾਡਾ ਜਿਹੜਾ ਲੀਵਰ ਬਿਲਕੁਲ ਓਕੇ ਹੋ ਗਿਆ ਹਣਾ ਹਾਂ ਜੀ ਹਾਂ ਜੀ ਬਿਲਕੁਲ ਓਕੇ ਔਰ ਤੁਹਾਡੀ ਜਿਹੜੀ ਵੀਡੀਓ ਹੈ ਇਹ ਲੱਖਾਂ ਲੋਕ ਦੇਖਣਗੇ ਹਾਂ ਜੀ ਹਾਂ ਜੀ ਤੇ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਉਹਨਾਂ ਦਾ ਅਸੀਂ ਇਹ ਕਹਿਣਾ ਚਾਹੁੰਗੇ ਬਿਲਕੁਲ ਕੰਪਨੀ ਵਧੀਆ ਵਧੀਆ ਸਾ ਟ੍ਰੀਟਮੈਂਟ ਆ ਵਧੀਆ ਦਵਾਈ ਆ ਇਹ ਲਓ ਮਤਲਬ ਬੋਡੀ ਸਰਵਿਸ ਦਾ ਜਿਹੜਾ ਜੂਸ ਹੈ ਬਹੁਤ ਵਧੀਆ ਹੈ ਜੂਸਾਂ ਦੀ ਅਸੀਂ ਪੀਤੇ ਆ ਪਿੰਦੇ ਵੀ ਆ ਇਹ ਤੱਕ ਚੱਲਦਾ ਸਾਡਾ ਤਾਂ ਤੁਸੀਂ ਵੀ ਆਪਣਾ ਇਹ ਤੁਹਾਡੇ ਕੋਲ ਪ੍ਰੋਬਲਮ ਆ ਹੋਰ ਵੀ ਕੋਈ ਪ੍ਰੋਬਲਮ ਤਾਂ ਆ ਕੇ ਦੱਸੋ ਅੱਛਾ ਅਗਲਾ ਦੂਸਰਾ ਤੁਸੀਂ ਅੱਜ ਲੈ ਰਹੇ ਆ ਨਾ ਹਾਂਜੀ ਅੱਜ ਦੂਸਰਾ ਲੈ ਰਹੇ ਆ ਠੀਕ ਹੈ ਧੰਨਵਾਦ ਜੀ ਓਕੇ